ਸਤਿ ਸ਼੍ਰੀ ਅਕਾਲ ਦੋਸਤੋ, ਮਹਿੰਦਰਾ ਦੇ ਜਿਹੜੇ ਵੀ ਭਰਾ ਸ਼ੌਕੀਨ ਆ, ਉਹਨਾਂ ਵਾਸਤੇ ਟਰੈਕਟਰ ਲੈ ਕੇ ਆਇਆ ਚਾਰ ਸੌ ਪਝੱਤਰ। ਪਟਿਆਲਾ ਟਰੈਕਟਰ ਮਾਰਕੀਟ ਦੇ ਵਿੱਚ ਦੋਸਤੋ ਖੜਾ ਟਰੈਕਟਰ, ਦੁਕਾਨ ਨੰਬਰ ਵੀ ਦੱਸਦਾ। ਡਬਲ ਕਲੱਚ ਟਰੈਕਟਰ ਆ, ਵੱਡਾ ਬੰਪਰ ਲੱਗਿਆ। ਸਭ ਤੋਂ ਵੱਡੀ ਜਿਹੜੀ ਖੂਬੀ ਹੈ ਨਾ, ਡਬਲ ਕਲੱਚ ਟਰੈਕਟਰ ਦੇਖਣ ਨੂੰ ਤਰਸ ਜਾਈਦਾ। ਚਾਰ ਸੌ ਪਝੱਤਰ, ਦੋ ਹਜ਼ਾਰ ਨੌਂ ਮਾਡਲ, ਹਰਿਆਣਾ ਨੰਬਰ। ਜਿਹੜਾ ਨਵੇਂ ਮਾਡਲ 'ਚ ਕਲੱਚ ਆ ਉਹ ਹੈ, ਜਿਹੜਾ ਅਰਜਨ 'ਚ ਕਲੱਚ ਆਉਂਦਾ। ਇੱਕ ਪਹਿਲੇ ਆਏ ਸੀ ਦੋ ਹਜ਼ਾਰ ਮਾਡਲ ਤੋਂ ਪਹਿਲੇ ਮਹਿੰਦਰਾ, ਜਿਹੜੇ ਦੋ ਹਜ਼ਾਰ ਮਾਡਲ, ਉਹ ਤਾਂ ਲੋਕ ਤੰਗ ਹੋ ਜਾਂਦੇ ਆ ਕਲੱਚ ਤੋਂ ਨਾ, ਕਲੱਚ ਦਾ ਸਮਾਨ ਨਹੀਂ ਮਿਲਦਾ, ਤਿੰਨ ਫਿੰਗਰਾਂ ਵਾਲਾ ਕਲੱਚ ਸੀ। ਦੁਖੀ ਹੋ ਕੇ ਲੋਕਾਂ ਨੇ ਬਾਈ ਟਰੈਕਟਰ ਹੀ ਵੇਚਿਆ ਜਾਂ ਸਿੰਗਲ ਕਲੱਚ ਕਰੇ ਆ। ਇਹ ਟਰੈਕਟਰ ਨੀਟਾ ਨੀਟਾ ਤਲਵਾੜ ਪੁੱਛ ਲਿਓ ਜਿਹਦੀ ਦੁਕਾਨ ਤੇ ਖੜਾ ਟਰੈਕਟਰ। ਸਾਰਾ ਟਰੈਕਟਰ ਮੈਂ ਤੁਹਾਡੀ ਨਿਗਾਹ ਮਰਾ ਦਿੰਦਾ, ਮੈਨੂੰ ਤਾਂ ਕੋਈ ਕਮੀ ਲੱਗੀ ਨਹੀਂ ਬਾਈ। ਬਾਕੀ ਜਿਹਨੇ ਪੈਸੇ ਲਾਉਣੇ, ਰੁਪਈਏ ਲਾਉਣੇ, ਆਪਦੀ ਤਸੱਲੀ ਕਰ ਲਿਆ ਜੇ। ਦੋ ਲੱਖ ਤੇ ਸੱਤਰ ਹਜ਼ਾਰ ਟਰੈਕਟਰ ਦੀ ਮੰਗ ਹੈ, ਦੋ ਲੱਖ ਸੱਤਰ ਹਜ਼ਾਰ। ਟਾਇਰ ਚੈੱਕ ਕਰੋ ਤੁਸੀਂ, ਨੇੜੇ ਹੋ ਕੇ ਤੁਹਾਨੂੰ ਟਾਇਰ ਦਿਖਾਤਾ। ਆਹ ਰਿਮਾਂ ਦਾ ਰੰਗ ਹੈ, ਕਲੱਚ ਵਾਲੇ ਪਾਸੇ ਦਾ ਰਿਮ ਹੈ, ਕਲੱਚ ਵਾਲੇ ਦਾ ਕਹਿੰਦਾ ਵੀ ਨਟ ਵੀ ਨਹੀਂ ਖੁੱਲਿਆ ਹਾਲ ਤੱਕ। ਸੀਟ ਤੱਕ ਟਰੈਕਟਰ ਦੀ ਓਰੀਜਨਲ ਆ। ਡੈਕ ਦੇਖੋ, ਬੜੇ ਸੋਹਣੇ ਛੋਟੇ ਸਪੀਕਰ, ਪਰਦੇ ਲੱਗੇ, ਐਨ ਪੂਰੀ ਪੈਕਿੰਗ ਹੋਈ ਪਈ ਹੈ ਤੇ ਛਤਰੀ ਛੁਤਰੀ ਐ ਸੋਹਣੀ। ਟਰੈਕਟਰ ਜਚਿਆ ਪਿਆ, ਕਹਿਣ ਦਾ ਭਾਵ ਮਰਗਾੜ ਮਰਗੂੜ ਅੰਦਰੋਂ ਐਨ ਸੀਸਾ ਪਏ ਆ, ਜਿਵੇਂ ਕਿਸੇ ਦਾ ਬਾਹਲਾ ਸਾਂਭ ਕੇ ਟਰੈਕਟਰ ਚਲਾਇਆ ਹੋਵੇ। ਇਹ ਮਹਿੰਦਰਾ ਤੁਸੀਂ ਜੇ ਪਟਿਆਲੇ 'ਚ ਲੱਭੋਗੇ ਨਾ ਤੇ ਤੁਹਾਨੂੰ ਲੱਭਣੇ ਵੀ ਬਹੁਤ ਘੱਟ ਆ। ਦੋ ਹਜ਼ਾਰ ਨੌਂ ਦੇ ਮਾਰਕੇ ਟਰੈਕਟਰ ਦੇ ਅੱਗੇ ਵੇਟ ਰੀਜਨਲ ਉਹੀ ਕੰਪਨੀ ਵੱਲੋਂ ਜਿਹੜਾ ਵੇਟ ਆਉਂਦਾ, ਉਹ ਚੁੱਲ੍ਹੇ ਦੇ ਵਿੱਚ ਵੇਟ ਹੈ। ਤੇ ਵੱਡਾ ਬੰਪਰ, ਸ਼ਕੀਨੀ ਬੰਪਰ ਜਿਹੜਾ ਵੱਡਾ, ਘੱਟੋ ਘੱਟ ਬੰਪਰ ਹੀ ਬਹੁਤ ਹੈਵੀ, ਮੈਨੂੰ ਲੱਗਦਾ ਕੁਆਂਟਲ ਤੋਂ ਉੱਪਰ ਬੰਪਰ ਹੋਣਾ ਇਹ। ਆ ਪਲੇਟਾਂ ਪਾ ਕੇ ਜੇ ਖੋਲ੍ਹਣਾ ਪੈ ਜੇ ਤਾਂ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਵੀ ਖੋਲ੍ਹ ਵੀ ਸਕਦੇ ਹਾਂ ਆਪਾਂ ਬੰਪਰ, ਤੇ ਕੋਈ ਸ਼ੋਅ ਸ਼ੂ ਖੋਲ੍ਹਣੀ ਪੈ ਜੇ ਤੇ ਉਸ ਹਿਸਾਬ ਨਾਲ ਕਿਸੇ ਦਾ ਬਣਾਇਆ ਹੋਊਗਾ। ਇਹ ਬੜਾ ਸੋਹਣਾ ਟਰੈਕਟਰ ਹੈ ਤੇ ਮਹਿੰਦਰਾ ਬਹੁਤ ਭਰਾਵਾਂ ਦੇ ਸਪੈਸ਼ਲੀ ਫੋਨ ਆਉਂਦੇ ਹੁੰਦੇ, ਬਾਈ ਜੀ ਕੋਈ ਮਹਿੰਦਰਾ ਆਇਆ ਤਾਂ ਦੱਸਿਓ। ਤੇ ਇਹ ਟਰੈਕਟਰ ਦੋਸਤੋ ਆ ਗਿਆ, ਤੇ ਜੇ ਕਿਸੇ ਵੀਰ ਨੇ ਪਰਚੇਜ਼ ਕਰਨਾ ਹੋਵੇ ਤਾਂ ਤੁਸੀਂ ਪਟਿਆਲਾ ਟਰੈਕਟਰ ਮੰਡੀ ਵਿਜ਼ਿਟ ਕਰ ਸਕਦੇ ਹੋ ਦੋਸਤੋ। ਨੀਟਾ ਤਲਵਾੜ ਟਰੈਕਟਰ ਮਾਰਕੀਟ, ਜਿਹਨੂੰ ਮਰਜ਼ੀ ਪੁੱਛ ਲਿਆ ਜੇ। ਨੰਬਰ ਦੁਕਾਨ ਹੈ। ਟਰੈਕਟਰ ਜਿਹੜੇ ਲਿਆਉਂਦਾ ਜਮਾਂ, ਮੈਂ ਕਹਿੰਦਾ ਵੀ ਇਹਦੀ ਬੰਦੇ ਦੀ ਸਭ ਤੋਂ ਵੱਧ ਜਿਹੜਾ ਘੁੰਮਿਆ ਟਰੈਕਟਰ ਮਾਰਕੀਟ 'ਚ ਬੰਦਾ ਇਹ ਹੈ। ਆਹ ਹੋਲੈਂਡ ਖੜਾ, ਹੋਲੈਂਡ ਦਾ ਵੀ ਦੱਸਦਾ ਤੁਹਾਨੂੰ, ਤੇ ਉਹ ਚਾਰ ਸੌ ਪੰਦਰਾਂ ਦੀ ਅਲੱਗ ਵੀਡੀਓ ਪਾਉਣੀ ਆ ਉਹਦੀ ਤਾਂ ਇਕੱਲੇ ਦੀ। ਇਹ ਕਿਹੜਾ ਜੀ? ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਸਪੀਡ, ਛੱਤੀ ਤੀਹ T X super. ਮਨ ਨੰਬਰ ਕਿੱਥੋਂ ਦਾ ਜੀ? ਹਰਿਆਣਾ ਕਲੀਅਰ। ਕਿੰਨੇ ਦਾ ਜੀ? ਸਾਢੇ ਤਿੰਨ ਦਾ, ਹਰਿਆਣਾ ਕਲੀਅਰ ਆ। ਲਓ ਹੁਣ ਚਲਦੀ ਚਲਦੀ ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਟਰੈਕਟਰ ਬਹੁਤ ਮਿਹਨਤ, ਗਰਮੀ ਫੁੱਲ ਹੋਈ ਪਈ ਆ। ਅੱਜ ਅਠਾਈ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਅਠਾਈ ਤਰੀਕ। ਵੀਡੀਓ 'ਚ ਕੱਲੀ ਕੱਲੀ ਗੱਲ ਬੋਲੀ ਦੀ ਆ, ਫੇਰ ਭਰਾ ਫੋਨ ਕਰੀ ਜਾਂਦੇ ਆ ਬਾਈ ਅਸੀਂ ਵੀ ਕੰਮ ਕਰਨੇ ਹੁੰਦੇ ਆ ਬਾਈ। ਪਲੀਜ਼ ਬਾਈ WhatsApp ਤੇ ਸਿਰਫ ਮੈਸੇਜ ਕਰਿਆ ਕਰੋ, ਮੈਸੇਜ ਦਾ ਜਵਾਬ ਦੇ ਸਕਦੇ ਆ। ਜੇ ਕਾਲ ਅਟੈਂਡ ਕਰੀਏ ਕੰਮ ਹੋਰ ਖੜ ਜਾਂਦੇ ਆ।
ਇਹ ਹਰਿਆਣੇ ਦਾ ਨੰਬਰ ਆ, ਕਲੀਅਰ ਆ। ਕੱਲੀ ਕੱਲੀ ਗੱਲ ਵੀਡੀਓ 'ਚ ਤੁਸੀਂ ਧਿਆਨ ਨਾਲ ਸੁਣੋ ਤਾਂ ਤੁਹਾਨੂੰ ਦੱਸੀ ਹੁੰਦੀ ਆ, ਮੁੱਲ ਦੱਸਿਆ ਹੁੰਦਾ, ਹਰ ਇੱਕ ਚੀਜ਼ ਦੱਸੀ ਹੁੰਦੀ। ਤੁਸੀਂ ਸਕਿੱਪ ਕਰ ਕਰਕੇ ਦੇਖੋਗੇ ਤਾਂ ਫਿਰ ਕਿੱਥੋਂ ਪਤਾ ਲੱਗਣਾ, ਤੁਸੀਂ ਆਪ ਸਿਆਣੇ। ਪੂਰੀ ਪੰਜ ਮਿੰਟ ਦੀ ਵੀਡੀਓ ਹੁੰਦੀ, ਕੋਈ ਬਾਹਲਾ ਅੱਧਾ ਘੰਟਾ ਤਾਂ ਆਪਾਂ ਲਾਇਆ ਨਹੀਂ ਹੁੰਦਾ ਵੀਡੀਓ 'ਚ। ਤਿੰਨ ਸਪੀਡ ਟਰੈਕਟਰ ਆ ਇਹ ਦੋਸਤੋ। ਆ ਲਓ, ਤੁਹਾਨੂੰ ਤਿੰਨ ਟਰੈਕਟਰ ਦਿਖਾਤੇ ਆ, ਸਾਰੇ ਬੰਬ ਟਰੈਕਟਰ ਆ। ਜਿਹੜਾ ਵੀ ਤੁਹਾਡੇ ਪਸੰਦ ਹੋਇਆ ਤੁਸੀਂ ਨੀਟਾ ਟਰੈਕਟਰ ਆਪਣਾ ਪਟਿਆਲਾ ਟਰੈਕਟਰ ਮਾਰਕੀਟ ਤੇ ਤਿੰਨ ਟਰੈਕਟਰ ਤੁਹਾਨੂੰ ਕਵਰ ਕਰਤੇ। ਸਟਾਰਟਿੰਗ ਚਾਰ ਸੌ ਪੰਦਰਾਂ ਤੋਂ ਕਰੀ, ਚਾਰ ਸੌ ਪਝੱਤਰ, ਛੱਤੀ ਤੀਹ, ਇਹ ਤਿੰਨਾਂ ਟਰੈਕਟਰਾਂ ਜਿਹੜਾ ਤੁਹਾਨੂੰ ਪਸੰਦ ਹੋਵੇ ਦੇਖ ਸਕਦੇ ਹੋ। ਚਾਰ ਸੌ ਪੰਦਰਾਂ ਡਬਲ ਕਲੱਚ, ਤਿੰਨ ਚੀਜ਼ਾਂ ਤੁਹਾਨੂੰ ਵੀਡੀਓ 'ਚ ਬੋਲਣੀਆਂ: double clutch, power steering, local number, local means Haryana, ਤੇਲ ਬ੍ਰੇਕਾਂ, ਟੌਪ ਮਾਡਲ ਦੋ ਹਜ਼ਾਰ ਤੇਈ ਦਾ, ਦੋ ਹਜ਼ਾਰ ਤੇਈ ਦਾ। ਹਾਰ ਪਾ ਕੇ ਟਰੈਕਟਰ ਲੈ ਜਾਓ। ਟਰੈਕਟਰ ਦੇਖੋ ਤੁਸੀਂ, ਹੈ ਬੰਬ। ਤੇ ਰੇਟ ਟਰੈਕਟਰ ਦਾ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਿਹਾ। ਬੰਪਰ ਲੱਗਿਆ ਟਰੈਕਟਰ ਤੇ, ਕੋਰਾ ਨਵਾਂ ਹੀ ਪਿਆ। ਜੇ ਕਿਸੇ ਨੇ ਨਵਾਂ ਕਢਾਉਣਾ, ਰੇਟ ਕੰਪੈਰੀਜ਼ਨ ਕਰ ਲਿਆ ਕਰੋ ਭਾਈ, ਲੈਣੀ ਦੇਣੀ ਤੁਸੀਂ ਆਪਦੀ ਮਰਜ਼ੀ ਨਾਲ ਚੀਜ਼ ਹੈ। ਇਹ ਸਾਡੇ ਵਰਗੇ ਨੇ ਵੀਡੀਓ ਪਾ ਕੇ ਤੁਰ ਜਾਣਾ ਵੀ ਐ ਜੀ ਓਂ ਜੀ, ਹਨਾ। ਕੋਈ ਸੌ ਰੁਪਈਆ ਖਣੀ ਪੰਜਾਹ ਰੁਪਈਏ ਵੀਡੀਓ ਤੇ ਬਣਦੇ ਤਾਂ ਅਗਲੇ ਦਾ ਲੱਖਾਂ ਦਾ ਨੁਕਸਾਨ ਨਾ ਕਰਾ ਦਈਏ। ਇਹ ਨਾ ਹੀ ਅਸੀਂ ਉਹ ਚੈਨਲ ਆ ਸਾਡਾ ਵੀ ਅਸੀਂ ਆਪਦੇ ਕੋਈ ਸੌ ਦੋ ਸੌ ਵੀਡੀਓ ਦੇ ਬਣਾਉਣ ਪਿੱਛੇ ਤੇ ਲਾਲਾ ਲਾਲਾ ਕਰਾ ਕੇ ਜਾਣੀ ਆ। ਟਰੈਕਟਰ ਮਾਰਕੀਟ 'ਚ ਆਪਦਾ ਕੰਮ ਆ, ਆਪਦਾ ਸਾਰਾ ਕੁਛ ਹੈ। ਇਹ ਮਾਰਕੀਟ ਟਰੈਕਟਰ ਖੜਾ, ਜੇ ਕਿਸੇ ਨੇ ਦੇਖਣਾ ਹੋਵੇ, ਹਰਿਆਣਾ ਨੰਬਰ ਚਾਰ ਸੌ ਪੰਦਰਾਂ D I X P plus, power steering, tractor ਜੜਿਆ ਪਿਆ ਸਾਰਾ, ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਕੋਈ ਰੰਗਿਆ ਨਹੀਂ, ਫੰਗਿਆ ਨਹੀਂ, ਕੋਈ ਟਰੈਕਟਰ ਖੁੱਲਿਆ ਨਹੀਂ। ਟਰੈਕਟਰ ਸੀਲਡ ਦੀ ਗਾਰੰਟੀ ਹੈ, ਚਲਾ ਕੇ ਵਾਹ ਕੇ ਵੀ ਆਪਦਾ ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੀ ਮੰਗ ਹੈ ਜਿਹੜੀ ਸਾਢੇ ਚਾਰ ਲੱਖ ਟਰੈਕਟਰ ਦੀ ਡਿਮਾਂਡ ਹੈ। ਨੀਟਾ ਬਾਈ ਜਿਹਦਾ ਟਰੈਕਟਰ ਹੈ, ਕ੍ਰਿਪਟੋ ਕਲੱਚ, ਡਬਲ ਕਲੱਚ ਟਰੈਕਟਰ ਹੈ। ਟਰੈਕਟਰ ਦੇਖੋ ਤੁਸੀਂ, ਨਵੇਂ ਟਾਇਰ ਤਕਰੀਬਨ ਨਾਲ ਦੇ, ਤੁਸੀਂ ਵੇਖ ਲਓ ਵੀ ਹੁਣ ਕਿੰਨਾ ਕੁ ਟਰੈਕਟਰ ਚੱਲਿਆ ਹੁਣ। ਸਟੀਕਰ ਸਟੂਕਰ ਰਿਮਾਂ ਤੇ ਉਵੇਂ ਹੀ ਲੱਗੇ ਆ। ਤੇਰਾਂ ਛੇ ਅਠਾਈ ਦੇ ਪਿਛਲੇ ਟਾਇਰ ਆ ਤੇ ਸੱਤ ਪੰਜਾਹ ਸੋਲਾਂ ਦੇ ਅਗਲੇ ਆ। ਬੈਟਰੀਆਂ ਕੰਪਨੀਆਂ ਨੇ ਬਾਹਲੀਆਂ ਛੋਟੀਆਂ ਕਰੀ ਆਉਂਦੇ ਆ, ਖਰਚੇ ਕੰਪਨੀਆਂ ਘਟਾਈ ਆਉਂਦੀਆਂ। ਗੱਲ ਕਰਨੀ ਸੀ ਤੁਹਾਡੇ ਨਾਲ ਅੱਜ ਜਿਹੜੀ ਪਾਵਰ ਦੀ। ਕੀ ਹਾਲ ਆ ਜੀ? ਹਰਿਆਣੇ ਦਾ ਨੰਬਰ, ਜਿਹੜੇ ਭਰਾ ਜਿਵੇਂ ਕਲੀਅਰ ਦਾ ਟਰੈਕਟਰ ਆ, ਕੋਈ ਲੋਨ ਨਹੀਂ, ਫੋਨ ਨਹੀਂ, ਠੀਕ ਆ, ਆਪਦੇ ਨਾਂ ਕਰਾ ਸਕਦੇ ਹੋ। ਹੁਣ ਗੱਲ ਕਰਨੀ ਸੀ ਪਾਵਰ ਦੀ। ਪਾਵਰ ਦੀ ਗੱਲ ਐ ਸੀ ਕਿ ਸਵਰਾਜ ਦਾ ਬਹੁਤ ਭਰਾ ਪੁੱਛਦੇ ਹੁੰਦੇ ਵੀ ਸਵਰਾਜ ਵਾਲਾ ਸਟੀਅਰਿੰਗ ਬਾਈ ਕਿਵੇਂ ਆ, ਲਾ ਲਈਏ। ਵੀਰੋ, ਅਸੀਂ ਵੀ ਵੇਚੇ ਸੀ। ਸਭ ਤੋਂ ਪਹਿਲਾਂ ਵੀਡੀਓ ਮੇਰੇ ਪੇਜ ਤੇ ਪਾਈ ਹੋਈ ਆ, ਹਾਲਾਂ ਕਈ ਭਰਾਵਾਂ ਨੂੰ ਪਤਾ ਵੀ ਨਹੀਂ ਹੋਣਾ। ਜਦੋਂ ਨਵੀਂ ਨਵੀਂ ਚੀਜ਼ ਆਉਂਦੀ ਆ, ਅਸੀਂ ਵੀ ਬੜਾ ਉਹਦਾ ਰੌਲਾ ਪਾਇਆ ਸੀ, ਬੜੀ ਵਧੀਆ ਚੀਜ਼ ਆ। ਜਦੋਂ ਉਹਦੇ ਰਿਜ਼ਲਟ ਸਾਡੇ ਕੋਲ ਆਏ, ਜ਼ਿਮੀਂਦਾਰ ਭਰਾਵਾਂ ਨਾਲ ਕਈਆਂ ਨਾਲ ਤਲਖੀ ਹੋਣ ਲੱਗ ਗਈ, ਕਿਸੇ ਦਾ ਖੱਬੇ ਨਾਲ ਮੁੜਨਾ, ਕਿਸੇ ਦੀ ਸੱਜੇ ਕਟਾਈ ਨਾ ਕਰਨੀ। ਫੇਰ ਅਸੀਂ ਸੇਲ ਉਹਨਾਂ ਦੀ ਬੰਦ ਕਰਤੀ। ਕੰਪਨੀ ਨੇ ਪਿੱਛੇ ਸਾਡੇ ਤੋਂ ਉਹ ਮੋੜਨੇ ਬੰਦ ਕਰ ਲਏ, ਗਰੰਟੀ ਵਾਰੰਟੀ ਉਹਦੀ ਦਿੰਦੀ ਕੋਈ ਨਹੀਂ ਸੀ। ਜੇ ਇੰਨਾ ਹੀ ਸਟੀਅਰਿੰਗ ਉਹ ਕਾਮਯਾਬ ਹੁੰਦਾ, ਦੇਖੋ ਮੇਰੀ ਗੱਲ ਸੁਣੋ, ਮਹਿੰਦਰਾ ਔਰ ਸਵਰਾਜ ਦੀ ਜ਼ੀਰੋ ਜ਼ੀਰੋ ਫਿਟਿੰਗ ਆ, ਜਿਹੜੇ ਮਿਸਤਰੀ ਭਰਾ ਕੰਮ ਕਰਦੇ ਆ ਬਾਈ, ਇਹ ਗੱਲ ਦਾ ਜ਼ਰੂਰ ਕਮੈਂਟਾਂ 'ਚ ਜਵਾਬ ਦਿਓ ਵੀ ਮਹਿੰਦਰਾ ਨੇ ਅੱਜ ਤੱਕ ਉਹ ਸਟੀਅਰਿੰਗ ਕਿਉਂ ਨਹੀਂ ਲਾਇਆ।
ਜਦੋਂ ਤੱਕ ਕੰਪਨੀ ਦੀ ਸੇਮ ਫਿਟਿੰਗ ਆ। ਦੇਖੋ, ਖਰਚਾ ਤੇ ਵੀ ਘਟਾ ਸਕਦੇ ਆ। ਜੈਕ ਖਤਮ ਹੋ ਗਿਆ, ਠੀਕ ਆ, ਟਾਈ ਰੜ ਪੈਣਾ ਸੀ ਇਹਨੂੰ। ਤੇ ਆ ਸੇਮ ਇੱਕ ਤੇਰਾਂ ਨੰਬਰ ਦੇ ਨਟ ਦਾ ਵੀ ਫਰਕ ਨਹੀਂਗਾ, ਚਾਹੇ ਸਵਰਾਜ ਨੂੰ ਲਾ ਲਓ, ਚਾਹੇ ਮਹਿੰਦਰਾ ਨੂੰ ਲਾ ਲਓ। ਉਹ ਸਟੀਅਰਿੰਗ ਜਿਹੜਾ ਸੀਗਾ ਆ ਰਾਣੇ ਦਾ, ਉਹ ਦੇ ਰਹੀ ਆ, ਰਾਣਾ ਸਟੀਅਰਿੰਗ ਦਿੰਦਾ ਉਹ। ਉਹ ਇੰਨੀ ਕੁ ਕੰਪਲੀਟ ਉਹ ਸਟੀਅਰਿੰਗ ਦੀ ਆਈ ਹੈ ਇੱਥੇ ਬਾਜ਼ਾਰ ਦੇ ਵਿੱਚ। ਉਹ ਕੰਪਲੀਟ ਵਾਲੇ ਪੀਸ ਜਿਹੜੇ ਮਾਰਕੀਟ ਦੇ ਵਿੱਚ ਮਿਲਦੇ ਆ ਦਸ ਹਜ਼ਾਰ ਰੁਪਏ ਦਾ, ਵੈਸੇ ਫਰੈਸ਼ ਉਹ ਵੀਹ ਤੋਂ ਪਲੱਸ ਸਟੀਅਰਿੰਗ ਦਾ ਉਹਦਾ ਪ੍ਰਾਈਸ ਆ, ਲਿਸਟ ਆ, ਤੁਸੀਂ ਸਪੇਅਰ ਪਾਰਟ ਤੇ ਪਤਾ ਕਰ ਲਿਓ। ਤੇ ਇਹ ਸਾਡੇ ਨਾਲ ਸਾਡੀ ਤਾਂ ਰਾਏ ਆ ਵੀ ਜੇ ਇਹ ਸਟੀਅਰਿੰਗ ਕਾਮਯਾਬ ਸੀਗਾ ਤੇ ਮਹਿੰਦਰਾ ਨੇ ਕਿਉਂ ਨਹੀਂ ਲਾਇਆ? ਮਹਿੰਦਰਾ ਕੋਈ ਇਹਨਾਂ ਦਾ ਕੋਈ ਬਣਦੀ ਨਹੀਂ ਉਹਨਾਂ ਦੀ, ਜਾਂ ਕੋਈ ਇਹਨਾਂ ਦਾ ਕੋਈ ਸਰੀਕਾ ਵਾ ਵੀ ਜਿਹੜਾ ਇਹਨਾਂ ਨੇ ਲਾਉਣੀ ਨਹੀਂ, ਵੀ ਸਾਡੀ ਖੜਕੀ ਹੋਈ ਹੈ ਜੀ। ਦੇਖੋ, ਇਹ ਗੱਲਾਂ ਜ਼ਰੂਰ ਭਰਾ ਮੇਰਿਓ ਵਿਚਾਰਿਆ ਕਰੋ। ਇਹ ਟਰੈਕਟਰ ਸੀਗਾ, ਬਾਹਲਾ ਸਾਬਤ ਲੰਘਿਆ ਜਾਂਦਾ ਸੀ, ਮੈਂ ਕਿਹਾ ਵੀਡੀਓ ਜ਼ਰੂਰ ਪਾਉਣੀ ਚਾਹੀਦੀ ਆ। ਸਾਢੇ ਚਾਰ ਡਿਮਾਂਡ ਆ ਤੇ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਟੌਪ ਮਾਡਲ ਆ। ਜਿਹੜੀਆਂ ਬ੍ਰੇਕਾਂ ਹੁਣ ਆ ਗਈਆਂ, ਉਹ ਬ੍ਰੇਕਾਂ ਹਨਾ। ਤੇ ਦੋਸਤੋ, ਬਾਕੀ ਵੀਡੀਓ ਚੰਗੀ ਲੱਗੇ ਤਾਂ ਮੇਰਾ ਭਰਾ ਲਾਈਕ ਐਂਡ ਸ਼ੇਅਰ ਵਾਲਾ ਵੀ ਬਟਨ ਦੱਬ ਦਿਆ ਕਰੋ। ਕੰਪਨੀਆਂ ਦੇਖੋ ਮਹਿੰਗੇ ਮਹਿੰਗੇ ਟਰੈਕਟਰ ਦਿੰਦੀਆਂ, ਹੁੱਕ ਕੰਪਨੀ ਵੱਲੋਂ ਨਾਲ ਨਹੀਂ ਆਉਂਦੀ, ਇਹ ਏਜੰਸੀ ਵਾਲਾ ਬੰਦਾ ਆਪ ਲਾਊਗਾ। ਡੰਡਾ ਮੇਰੇ ਖਿਆਲ ਨਾਲ ਦਿੰਦੀ ਆ, ਡਰਾਈਵਰ ਕੰਪਨੀ ਨਾਲ ਨਹੀਂ ਦਿੰਦੀ, ਹੁੱਕ ਕੰਪਨੀ ਨਾਲ ਨਹੀਂ ਦਿੰਦੀ। ਇਹਨਾਂ ਕੰਪਨੀਆਂ ਨੂੰ ਮਾੜਾ ਮੋਟਾ ਸੁਧਾਰੋ ਜ਼ਿਮੀਂਦਾਰ ਭਰਾਵੋ, ਨਹੀਂ ਤਾਂ ਆਪਾਂ ਬਹੁਤ ਇੱਕ ਦੂਜੇ ਦੇ ਉੱਪਰ ਦੀ ਹੋ ਹੋ ਟਰੈਕਟਰ ਲਈ ਜਾਂਦੇ ਆ। ਦੁੱਕੀ ਦੀ ਚੀਜ਼ ਨਹੀਂ ਕੰਪਨੀ ਨਾਲ ਦਿੰਦੀ। ਬਾਰਾਂ ਬਾਰਾਂ ਲੱਖ ਦੇ ਟਰੈਕਟਰ ਇੱਕ ਤੇਰਾਂ ਨੰਬਰ ਦਾ ਨਟ ਵੀ ਵੱਧ ਨਹੀਂ ਦਿੰਦੇ। ਤੇ ਬਾਕੀ ਦੋਸਤੋ, ਚੱਲੀ ਜਾਣੀਆਂ ਗੱਲਾਂ ਬਾਤਾਂ, ਫੇਰ ਮਿਲਾਂਗੇ। ਆਹ ਟੂਲ ਆ ਗਿਆ ਮੇਰੇ ਖਿਆਲ ਚਾਰਜਿੰਗ ਵਾਲਾ, ਇਹਦੇ ਵਿੱਚ ਮੋਬਾਈਲ ਰੱਖਣ ਨੂੰ। ਆਹ ਚਾਰਜਿੰਗ ਬਾਕਸ ਜਿਹਾ ਦੇਤਾ, ਸੌ ਦੋ ਸੌ ਰੁਪਏ ਦਾ ਪੁਰਜਾ ਇਹ। ਤੇ ਬਾਕੀ ਟਰੈਕਟਰ ਬੜਾ ਸੋਹਣਾ ਬਾਈ, ਜਿਹੜਾ ਭਰਾ ਲਿਜਾਊਗਾ ਉਹਦਾ ਦਸ ਸਾਲ ਟਰੈਕਟਰ ਨਹੀਂ ਖੁੱਲਦਾ। ਧੰਨਵਾਦ ਦੋਸਤੋ।